ਦੀਵਾਲੀ ਦੇ ਤਿਹਾਰ ਨੂੰ ਦੇਖਦੇ ਹੋਏ ਐਸਐਸਪੀ ਬਟਾਲਾ ਸੁਹੇਲ ਕਾਸਮੀਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਫਤਿਹਗਰ ਚੂੜੀਆਂ ਵਿਖੇ ਡੀਐਸਪੀ ਵਿਪਨ ਕੁਮਾਰ ਦੀ ਅਗਵਾਈ ਵਿੱਚ ਫਤਿਹਗਰ ਚੂੜੀਆਂ ਚ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਅਤੇ ਐਸਐਚਓ ਪ੍ਰਭਜੋਤ ਸਿੰਘ ਵੱਲੋਂ ਪੁਲਿਸ ਪਾਰਟੀ ਨਾਲ ਮਿਲ ਕੇ ਵੱਖ-ਵੱਖ ਚੌਂਕਾਂ ਜਨਾਕੇ ਲਗਾਏ ਗਏ ਅਤੇ ਗੱਡੀਆਂ ਦੀ ਚੈਕਿੰਗ ਕੀਤੀ ਗਈ ਇਸ ਮੌਕੇ ਡੀਐਸਪੀ ਵਿਪਨ ਕੁਮਾਰ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਦੀਵਾਲੀ ਦੇ ਮੱਦੇਨਜ਼ਰ ਅਮਨ ਸ਼ਾਂਤੀ ਬਣਾਈ ਰੱਖਣ ਨੂੰ ਲੈ ਕੇ ਫਤੇਗਰ ਚੂੜੀਆਂ 'ਚ ਫਲੈਗ ਮਾਰਚ ਕੱਢਿਆ ਗਿਆ ਹੈ ਅਤੇ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਉੱਪਰ ਨਾਕੇ ਲਗਾਏ ਗਏ ਹਨ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਪੁਲਿਸ ਦਾ ਸਹਿਯੋਗ ਕਰਨਾ ਚਾਹੀਦਾ ਹੈ ਤਾਂ ਜੋ ਦੀਵਾਲੀ ਦਾ ਤਿਹਾਰ ਅਮਨ ਆਮਾਨ ਨਾਲ ਨੇਪਰੇ ਚੜ੍ਹ ਸਕੇ। ਦੀਵਾਲੀ ਦੇ ਤਿਹਾੜੀ ਮੱਦੇਨਜ਼ਰ ਰਾਜ ਦੇ ਤੁਹਾਡੀ ਪਾਈ ਵਿੱਚ ਫਤੇਗਰ ਚੂੜੀਆਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਹ ਫੈਸਟੀਵਲ ਸੀਜ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਦੇ ਮਤਬਕ ਜਿਹੜਾ ਫਤੇਗਰ ਚੂੜੀਆਂ ਦੇ ਵਿੱਚ ਅੱਜ ਐਸਐਚਓ ਫਤਿਹਗੜ ਚੂੜੀਆਂ ਉਹਦਾ ਐਸਐਚਓ ਕਨੀਆ ਕਬੰਗਰ ਤੇ ਇਹਨਾਂ ਦੀ ਫੋਰਸ ਦੇ ਨਾਲ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਇਸ ਫਲੈਗ ਮਾਰਚ ਦਾ ਮਕਸਦ ਹੈ ਕਿ ਲੋਕ ਜਿਹੜਾ ਇਹ ਦੀਵਾਲੀ ਦਾ ਤਿਹਾਰ ਹੈ ਇਹਨੂੰ ਬਹੁਤ ਹੀ ਖੁਸ਼ੀਆਂ ਭਰਪੂਰ ਤੇ ਅਮਨ ਸ਼ਾਂਤੀ ਨਾਲ ਮਨਾਉਣ ਔਰ ਮੈਂ ਪੂਰੀ ਆਸਕਰ ਦਾ ਔਰ ਨਗਰ ਦੇ ਨਿਵਾਸੀਆਂ ਨੂੰ ਮੈਂ ਇਹ ਮੁਬਾਰਕਬਾਦ ਦਿੰਦਾ ਕਿ ਦੀਵਾਲੀ ਦੇ ਗੁਰੂ ਦਾ ਤਿਹਾਰ ਬਹੁਤ ਖੁਸ਼ੀਆਂ ਲੈ ਕੇ ਆਵੇ ਤੇ ਬੰਦੀ ਛੋੜ ਦਿਵਸ ਦੇ ਦਿਨ ਮੈਂ ਇਹਨਾਂ ਨੂੰ ਉਹਦਾਂ ਗਿਆਂ ਦਿਨ ਬਹੁਤ ਸਾਰੀਆਂ ਸਰ ਆਪਾ ਜੀ ਵੀ ਮੈਂ ਕਹਿ ਲ ਕੋਈ ਫਰਮਲ ਲੋਕੀ ਇੱਕ ਡਾਕਾ ਸਰਕਾਰ ਦੀਆਂ ਜੋ ਹਦਾਇਤਾਂ ਦੀਵਾਲੀ ਤੇ ਕਰੈਕਰਸ ਚਲਾਉਣ ਸੰਬੰਧੀ ਆਈਆਂ ਨੇ ਉਹਨਾਂ ਦੀ ਪਾਲਣਾ ਕਰਵਾਈ ਜਾਊਗੀ ਤੇ ਮੇਰੀ ਸਾਰੇ ਹੀ ਲੋਕਾਂ ਨੂੰ ਬੇਨਤੀ ਹੈ ਕਿ ਉਹਨਾਂ ਹਦਾਇਤਾਂ ਦੀ ਪਾਲਣਾ ਕਰਨ ਔਰ ਸਮੇਂ ਦੇ پابੰਦ ਰਹਿਣ ਜਿਸ ਸਮੇਂ ਦੇ ਵਿੱਚ ਸਰਕਾਰ ਵੱਲੋਂ ਅਲਾਉ ਕੀਤਾ ਗਿਆ ਅੱਗੇ ਦਿੱਤੀ ਗਈ ਹੈ ਉਸੇ ਸਮੇਂ ਦੇ ਵਿੱਚ ਰਹਿ ਕੇ ਆਪਣੇ ਪਟਾਕਿਆਂ ਦੀ ਵਰਤੋਂ ਕਰਨ ਤੇ ਸਾਰੇ ਜਿਹੜੇ ਇਹ ਜ਼ਾਇਰ ਵਰਤੀ ਜਿਹੜੇ ਨੁਕਸਾਨ ਹੁੰਦੇ ਨੇ ਇਹ ਕਈ ਨੇ ਡੰਪ ਕਰਕੇ ਰੱਖਿਆ ਹੁੰਦਾ ਉਹਨਾਂ ਵਾਸਤੇ ਕੋਈ ਖਾਸ ਦਾਇਰਾ ਕੀਤੀ ਨਹੀਂ ਆ ਨਹੀਂ ਉਹ ਸਰਕਾਰ ਵੱਲੋਂ ਜਿਹੜੇ ਲਾਇਸੈਂਸ ਇਸ਼ੂ ਕੀਤੇ ਹੋਏ ਨੇ ਉਸ ਦੇ ਮੁਤਾਬਕ ਹੀ ਜਿਹੜੇ ਸੇਲ ਜਿਹੜੇ ਕਰੈਕਰਸ ਦਾ ਪਟਾਕਿਆਂ ਦੀ ਸੇਲ ਜਿਹੜੀ ਚੱਲ ਰਹੀ ਹੈ ਅਸੀਂ ਅਸੀਂ ਗਸ਼ਤਰੀ ਕਰ ਰਹੇ ਆ ਤੇ ਪੂਰਾ ਅਸੀਂ ਚੌਕਸੀ ਨਾਲ ਜਿਹੜਾ ਇਹ ਜਿਹੜਾ ਇੱਥੇ ਗਸ਼ਤ ਕਰ ਰਹੇ ਆ ਨਾ ਸਕੇ ਤੇ ਪਟਾਕੇ ਜਿਹੜੇ ਆ ਲਾਊਡ ਜਿਹੜੇ ਸਾਊਂਡ ਜ਼ਿਆਦਾ ਵਾਲੇ ਹੁੰਦੇ ਉਹ ਨਾ ਚਲਾਓ ਤੇ ਲਾਇਸੈਂਸ ਤੋਂ ਬਿਨਾ ਜਿਹੜੇ ਆ ਕੋਈ ਜਿਹੜੇ ਪਟਾਕੇ ਸਟੋਰ ਨਾ ਕਰੇ